ਲੈ ਪੰਜਾਬ ਦੇ ਨੌਜਵਾਨੋ, ਹੁਣ ਤੁਹਾਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ, ਤੁਹਾਡੇ ਵਾਸਤੇ ਰੁਜ਼ਗਾਰ ਤਿਆਰ ਪਿਆ। ਜਿਹੜੇ ਨੌਜਵਾਨ ਪੜ੍ਹ ਲਿਖ ਕੇ ਕਈ ਚਿੱਟਾ ਵੇਚ ਰਹੇ ਆ, ਤੁਹਾਨੂੰ ਚਿੱਟਾ ਵੇਚਣ ਦੀ ਕੋਈ ਲੋੜ ਨਹੀਂ, ਤੁਹਾਡੇ ਵਾਸਤੇ ਰੁਜ਼ਗਾਰ ਤਿਆਰ ਪਿਆ। ਔਰ ਜਿਹੜੇ ਸਾਡੇ ਨੌਜਵਾਨ ਪੜ੍ਹ ਲਿਖ ਕੇ ਝੋਨਾ ਲਾਉਂਦੇ ਫਿਰਦੇ ਆ, ਤੁਹਾਨੂੰ ਝੋਨਾ ਲਾਉਣ ਦੀ ਕੋਈ ਲੋੜ ਨਹੀਂ, ਤੁਹਾਡੇ ਵਾਸਤੇ ਰੁਜ਼ਗਾਰ ਪਿਆ। ਇਹ ਗੱਲਾਂ ਮੈਂ ਨਹੀਂ ਕਹਿੰਦਾ, ਇਹ ਸਰਦਾਰ ਭਗਵੰਤ ਮਾਨ ਜੀ ਕਹਿ ਰਹੇ ਆ। ਪਹਿਲਾਂ ਤੁਹਾਨੂੰ ਉਹਨਾਂ ਦੀ ਵੀਡੀਓ ਵਿਖਾ ਦਿੰਨਾ, ਆਹ ਸੁਣ ਲਓ ਪਹਿਲਾਂ ਵੀਡੀਓ।
ਬਹਿ ਕੇ ਆਉਂਦਾ ਹੁੰਦਾ ਸੀ ਪਿੰਡੋਂ।
ਆ ਮਾਨ ਸਾਹਿਬ ਨੇ ਤੁਹਾਡੇ ਵਾਸਤੇ ਰੁਜ਼ਗਾਰ।
ਆਂਦਾ ਹੁਣ ਜਿਹੜਾ ਦੱਸਦੇ ਸੀ, ਮੈਂ ਵੀ ਸਿੱਧੂ ਬੱਸ ਤੇ ਬਹਿ ਕੇ ਆਉਂਦਾ ਹੁੰਦਾ ਸੀ ਪਿੰਡੋਂ, ਟੂਲ ਤੇ ਟੂਲ ਤੇ। ਚਲੋ ਵੀ ਪੜਨ ਪੜਨ ਵਾਲੇ ਤਾਂ ਹਾਂ, ਆਪਾਂ ਨੂੰ ਕਿਤੇ ਅੰਦਰ ਸੀਟਾਂ ਸੂਟਾਂ ਤੇ ਨਹੀਂ ਸਾਨੂੰ, ਚਲੋ ਵੀ ਚਲੋ ਤਾਂ ਛੱਤ ਤੇ ਹੋ ਜਾਓ। ਉਹ ਪਿੰਡਾਂ ਦੇ ਰੂਟ ਹੀ ਪਤਾ ਨਹੀਂ ਕਿੱਧਰ ਚਲੇ ਗਏ। ਰੋਡਵੇਜ ਦੀਆਂ ਘੋੜੇ ਵਾਲੀਆਂ ਬੱਸਾਂ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀ, ਯਾਦ ਕਰੋ ਤੁਸੀਂ। ਜਦੋਂ ਹਾਰਨ ਵੱਜਦਾ ਸੀ ਉਦੋਂ ਚਾਹ ਧਰਦੇ ਹੁੰਦੇ ਸੀ ਵੀ ਤਿੰਨ ਵਾਲੀ ਚਾਹ ਧਰ ਲਓ ਭਾਈ, ਬੱਸ ਆ ਗਈ।
ਬਿਲਕੁਲ
ਉਹ ਬੱਸਾਂ ਹੀ ਕਿੱਧਰ ਗਈਆਂ, ਪਤਾ ਨਹੀਂ ਕਿੱਧਰ ਗਈਆਂ, ਰੂਟ ਹੀ ਖਤਮ ਕਰਤੇ।
ਸਹੀ ਗੱਲ ਆ, ਪਤਾ ਨਹੀਂ ਕੀ ਗੱਲ।
ਉਹ ਰੂਟ ਰਿਵਾਈਵ ਕਰਾਂਗੇ, ਨੌਜਵਾਨ ਮੁੰਡਿਆਂ ਨੂੰ ਬੱਸਾਂ ਦਾ ਦੇ ਮਾਲਕ ਬਣਾਵਾਂਗੇ ਕਿ ਤੁਸੀਂ ਪਾਓ ਬੱਸਾਂ। ਤਿੰਨ ਹਜ਼ਾਰ ਤੋਂ ਵੱਧ ਰੂਟ ਜਿਹੜਾ ਐਂ ਪਿਆ, ਅਸੀਂ ਸਾਰਾ ਉਹਦਾ ਮੰਗਾ ਲਿਆ ਡਾਟਾ।
ਜੀ ਜੀ,
ਤਿੰਨ ਹਜ਼ਾਰ ਤੋਂ ਵੱਧ ਬੱਸਾਂ, ਯਾਨੀ ਕਿ ਜੇ ਦੋ ਤਿੰਨ ਮੁੰਡੇ ਵੀ ਰਲ ਕੇ ਇੱਕ ਬੱਸ ਲੈਣਗੇ, ਦਸ ਹਜ਼ਾਰ ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ। ਸਰਕਾਰ ਬੱਸਾਂ ਲੈ ਕੇ ਦੇਊਗੀ, ਕੋਈ ਇੰਟਰਸਟ ਨਹੀਂ। ਜਿਹੜਾ ਵੀ ਲੋਨ ਹੈ ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ, ਬਾਅਦ 'ਚ ਬੱਸ ਤੁਹਾਡੀ ਹੋਊਗੀ, ਜਦੋਂ ਮੁੜ ਗਿਆ।
ਵਾਹ ਜੀ ਵਾਹ, ਜੀ
ਤੇ ਵੀਹ ਵੀਹ ਚਾਲੀ ਚਾਲੀ ਕਿਲੋਮੀਟਰ ਦੀ ਬਣਾਵਾਂਗੇ।
ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਇਹਦੇ ਨਾਲ ਸਾਡੇ ਜਿਹੜੇ ਨੌਜਵਾਨ ਆ, ਕਈ ਨੌਜਵਾਨ ਪੜ੍ਹ ਲਿਖ ਕੇ ਜਿਹੜੇ ਕਹਿ ਲਓ ਨਸ਼ਾ ਵੇਚ ਰਹੇ ਆ ਜਾਂ ਕੋਈ ਹੋਰ ਗਲਤ ਕੰਮ ਕਰ ਰਹੇ ਆ ਰੋਟੀ ਪਿੱਛੇ, ਜਾਂ ਜਿਹੜੇ ਪੜ੍ਹ ਲਿਖ ਕੇ ਨੌਜਵਾਨ ਬਾਹਰਲੀਆਂ ਕੰਟਰੀਆਂ ਜਾ ਰਹੇ ਆ, ਉਹ ਜਾਣੋਂ ਹਟ ਜਾਣਗੇ। ਜਿਹੜੇ ਨੌਜਵਾਨ ਪੜ੍ਹ ਲਿਖ ਕੇ ਦਿਹਾੜੀਆਂ ਕਰਦੇ ਫਿਰਦੇ ਆ, ਉਹ ਹਟ ਜਾਣਗੇ। ਇਹ ਤੁਹਾਡੇ ਮਨ ਦਾ ਵਹਿਮ ਆ, ਇਹ ਵਹਿਮ ਆਪਦਾ ਕੱਢ ਦਿਓ। ਤੁਹਾਡੇ ਇਹੋ ਜਿਹੇ ਕੰਮ ਕੁਛ ਨਹੀਂ ਹੋਣੇ। ਜਿਹੜੇ ਨੌਜਵਾਨ ਪੜ੍ਹ ਲਿਖ ਕੇ ਦਿਹਾੜੀਆਂ ਕਰਦੇ ਫਿਰਦੇ ਆ, ਉਹ ਦਿਹਾੜੀਆਂ ਹੀ ਕਰਨਗੇ। ਜਿਹੜੇ ਨੌਜਵਾਨ ਬਾਹਰ ਜਾ ਰਹੇ ਆ, ਉਹ ਬਾਹਰ ਹੀ ਜਾਣਗੇ। ਕਿਉਂਕਿ ਇਹ ਗੱਲਾਂ ਸੀਐਮ ਸਾਹਿਬ ਦੀਆਂ ਸੁਣਨ ਦੇ ਵਿੱਚ ਬਹੁਤ ਵਧੀਆ, ਇਹ ਵਾਕਈ ਗੱਲਾਂ ਪਾਵਰਫੁੱਲ ਇਹਨਾਂ ਦੀਆਂ ਸੁਣਨ ਦੇ ਵਿੱਚ, ਪਰ ਅਸਲ ਸੱਚਾਈ ਕੀ ਆ ਕਿ ਜਿਹੜੀਆਂ ਇਹ ਬੱਸਾਂ ਘੋੜੇ ਵਾਲਿਆਂ ਦੀਆਂ ਗੱਲਾਂ ਕਰ ਰਹੇ ਆ ਰੋਡਵੇਜ ਦੀਆਂ, ਪਹਿਲਾ ਨੰਬਰ ਤੇ ਵੀ ਜਿਹੜੀਆਂ ਅੱਜ ਰੋਡਵੇਜ ਦੀਆਂ ਬੱਸਾਂ ਦੀ ਗੱਲ ਕਰੀਏ, ਉਹ ਤੁਹਾਡੀਆਂ ਰੇਲੀਆਂ ਦੇ ਵਿੱਚ ਹੀ ਘੁੰਮਦੀਆਂ ਰਹਿੰਦੀਆਂ। ਦੂਜੀ ਗੱਲ, ਔਰ ਜਿਹੜੀ ਤੁਸੀਂ ਕਹਿ ਰਹੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਦਸ ਹਜ਼ਾਰ ਨੌਜਵਾਨ ਨੂੰ ਸਿੱਧਾ ਰੁਜ਼ਗਾਰ ਮਿਲ ਜੂਗਾ, ਇਹ ਵੀ ਕਹਿਣ ਦੀਆਂ ਗੱਲਾਂ। ਰੁਜ਼ਗਾਰ ਮਿਲ ਜੂਗਾ ਜਿਹੜੇ ਤੁਹਾਡੇ ਪਾਰਟੀਆਂ ਦੇ ਸੱਜਣ ਹੋਏ, ਜਿਹੜੇ ਤੁਹਾਡੀਆਂ ਪਾਰਟੀਆਂ ਦੇ ਵਿੱਚ ਜਿਨ੍ਹਾਂ ਦੀ ਪਹੁੰਚ ਹੋਈ, ਉਹ ਬੱਸਾਂ ਦੇ ਪਰਮਿਟ ਲੈ ਲੈਣਗੇ।
ਆਮ ਬੰਦਿਆਂ ਨੂੰ ਪਰਮਿਟ ਨਹੀਂ ਮਿਲਣਾ। ਇਹ ਗੱਲ ਜਿੱਥੇ ਮੈਥੋਂ ਲਿਖਾਉਣੀ ਆ ਲਿਖਾ ਲਿਓ। ਜੇਕਰ ਤੁਸੀਂ ਤਿੰਨ ਹਜ਼ਾਰ ਬੰਦੇ ਨੂੰ ਪਰਮਿਟ ਦੇਣਾ ਤੇ ਉਹਦੇ ਵਿੱਚੋਂ ਦੋ ਢਾਈ ਸੌ ਬੰਦਾ ਗਰੀਬ ਘਰ ਦੇ ਵਿੱਚੋਂ ਵਿਖਾਇਆ ਜਾਊਗਾ। ਜਿਵੇਂ ਐਮਐਲਏ ਦੀਆਂ ਚੋਣਾਂ ਵਿੱਚ ਤੁਸੀਂ ਜਿੱਥੇ ਐਸਸੀ ਕਮਿਊਨਿਟੀ ਦੇ ਗਰੀਬ ਬੰਦੇ ਠੱਲਣੇ ਸੀ ਉਹ ਤੁਸੀਂ ਠੱਲਤੇ, ਬਾਕੀ ਉਹਦੇ ਵਿੱਚ ਕੋਈ ਗਰੀਬ ਨਹੀਂ ਲਿਆ ਗਿਆ। ਉਸੇ ਤਰ੍ਹਾਂ ਇਹ ਬੱਸਾਂ ਦਾ ਹਾਲ ਵੀ ਉਹੀ ਹੋਣਾ ਕਿ ਬੱਸਾਂ ਜਦੋਂ ਤੁਸੀਂ ਕਹੋਗੇ ਪਰਮਿਟ ਬਾਰੇ, ਇੱਥੇ ਆਮ ਬੰਦੇ ਦਾ ਡਰਾਈਵਰੀ ਲਾਇਸੈਂਸ ਨਹੀਂ ਬਣਦਾ, ਇੱਥੇ ਆਮ ਬੰਦੇ ਦਾ ਅਸਲੇ ਦਾ ਲਾਇਸੈਂਸ ਨਹੀਂ ਬਣਦਾ, ਔਰ ਇਹ ਬੱਸਾਂ ਦੇ ਪਰਮਿਟ ਤੁਹਾਨੂੰ ਕਿੱਥੋਂ ਮਿਲ ਜਾਣਗੇ? ਜਿਹੜੇ ਡਰਾਈਵਰੀ ਲਾਇਸੈਂਸ ਆ ਉਹ ਉਹਨਾਂ ਨੇ ਕਿਰਾਏ ਤੇ ਜਾਂ ਉਹਨਾਂ ਨੇ ਕਿਸ਼ਤਾਂ ਤੇ ਕਾਰਾਂ ਜੀਪਾਂ ਲਈਆਂ ਹੁੰਦੀਆਂ ਤਾਂ ਕਿ ਅਸੀਂ ਜਿਹੜਾ ਕਹਿ ਲਓ ਟੈਕਸੀ ਸਟੈਂਡ ਦਾ ਕੰਮ ਕਰ ਲਾਂਗੇ, ਪਰ ਛੇਤੀ ਉਹਨਾਂ ਦਾ ਡਰਾਈਵਰੀ ਲਾਇਸੈਂਸ ਨਹੀਂ ਬਣਦਾ। ਜਿਨ੍ਹਾਂ ਨੇ ਰੁਜ਼ਗਾਰ ਵਾਸਤੇ ਅਸਲਾ ਲਾਇਸੈਂਸ ਬਣਵਾਉਣਾ ਹੁੰਦਾ ਉਹ ਵੀ ਲਾਇਸੈਂਸ ਕਿਵੇਂ ਹੁੰਦਾ ਕਿ ਚਲੋ ਸਾਨੂੰ ਜੇ ਲਾਇਸੈਂਸ ਮਿਲ ਗਿਆ ਅਸੀਂ ਬਾਰਾਂ ਬੋਰ ਲੈ ਕੇ ਕਿਸੇ ਏਟੀਐਮ ਤੇ ਲੱਗ ਜਾਂਗੇ ਜਾਂ ਕਿਸੇ ਪ੍ਰਾਈਵੇਟ ਬੈਂਕ ਦੇ ਅੱਗੇ ਲੱਗ ਜਾਂਗੇ, ਉਹ ਛੇਤੀ ਕਿਤੇ ਨਹੀਂ ਬਣਦਾ। ਇਹਦੇ ਵਾਸਤੇ ਵੀ ਸਿਫਾਰਸ਼ਾਂ ਚਾਹੀਦੀਆਂ ਹੁੰਦੀਆਂ। ਬਹੁਤਾ ਮੇਰਾ ਮੂੰਹ ਨਾ ਖੁਲਾਓ ਜੇ, ਮੈਂ ਇੰਨੀ ਕੁ ਗੱਲ ਖੋਲ ਕੇ ਲੋਕਾਂ ਅੱਗੇ ਗੱਲ ਕਲੀਅਰ ਕਰ ਦਿੰਦਾ। ਜਿਹੜਾ ਡਰਾਈਵਰੀ ਲਾਇਸੈਂਸ ਆ ਉਹ ਮੇਰੇ ਨਾਲੋਂ ਵੱਧ ਆਮ ਲੋਕ ਜਾਣਦੇ ਆ ਇਹਨਾਂ ਦਾ ਕਿਵੇਂ ਬਣਦਾ ਕਿਵੇਂ ਨਹੀਂ ਬਣਦਾ। ਰਹੀ ਗੱਲ ਬੱਸਾਂ ਦੀ, ਬੱਸਾਂ ਦੇ ਪਰਮਿਟ ਆਮ ਲੋਕਾਂ ਨੂੰ ਨਹੀਂ ਮਿਲਦੇ, ਇਹ ਉਹਨਾਂ ਨੂੰ ਮਿਲਣਗੇ ਜਿਨ੍ਹਾਂ ਦੀ ਜਿਹੜੇ ਕਹ ਲਓ ਟਰਾਂਸਪੋਰਟ ਮੰਤਰੀ ਅੱਗੇ ਪਹੁੰਚ ਹੋਈ ਜਾਂ ਜਿਨ੍ਹਾਂ ਦੀ ਤੂਤੀ ਬੋਲਦੀ ਹੋਈ, ਉਹਨਾਂ ਨੂੰ ਇਹ ਜਿਹੜੇ ਪਰਮਿਟ ਮਿਲ ਜਾਣਗੇ। ਔਰ ਤੁਸੀਂ ਜਿਹੜੀ ਗੱਲ ਇਹ ਕਹੀ ਆ ਕਿ ਤੀਹ ਚਾਲੀ ਕਿਲੋਮੀਟਰ ਦਾ ਅਸੀਂ ਰੂਟ ਦੇਵਾਂਗੇ, ਪਿੰਡਾਂ ਦਾ ਰੂਟ ਦੇਵਾਂਗੇ, ਔਰ ਜਿਨ੍ਹਾਂ ਨੇ ਵੀ ਜੇਕਰ ਉਹਨਾਂ ਵਿੱਚ ਮਾੜੇ ਸੱਜਣਾਂ ਨੂੰ ਬੱਸਾਂ ਮਿਲ ਵੀ ਗਈਆਂ ਤਾਂ ਯਾਦ ਰੱਖੋ ਉਹਨਾਂ ਦਾ ਸੱਤਿਆਨਾਸ਼ ਹੋ ਜਾਣਾ। ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਤੁਸੀਂ ਬੱਸਾਂ ਦੀ ਗੱਲ ਕਰਦੇ ਆ, ਹਰ ਪਿੰਡ ਦੇ ਵਿੱਚ ਲਗਭਗ ਪਚਾਨਵੇਂ ਪਰਸੈਂਟ ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਨੇ ਆਪਦੇ ਰੁਜ਼ਗਾਰ ਵਾਸਤੇ ਪੁਰਾਣੇ ਨਵੇਂ ਮੋਟਰਸਾਈਕਲ ਕਿਸ਼ਤਾਂ ਤੇ ਲਏ ਹੋਏ ਆ, ਤੇ ਉਹ ਵੀ ਰੂਟ ਉਹਨਾਂ ਦਾ ਖਤਮ ਹੋ ਜਾਊਗਾ। ਜਿਨ੍ਹਾਂ ਕੋਲ ਰੂਟ ਹੈਗਾ ਪਿੰਡਾਂ ਦਾ, ਇਹ ਉਹ ਲੋਕ ਜਾਣਦੇ ਆ। ਤਿੰਨ ਵਜੇ ਵਾਲੀਆਂ ਬੱਸਾਂ ਜਿਹੜੀਆਂ ਤੁਸੀਂ ਕਹਿ ਰਹੇ ਆ ਕਿ ਚਾਹ ਧਰ ਲਓ, ਇਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ ਹੀ ਆ। ਅੱਜ ਵੀ ਬੱਸਾਂ ਜਿਹੜੀਆਂ ਜੇਕਰ ਰੂਟ ਦੇਣੇ ਆ ਤਾਂ ਤੁਸੀਂ ਉਹਨਾਂ ਨੂੰ ਤਗੜੇ ਰੂਟ ਦਿਓ ਜਾਂ ਤਿੰਨ ਤਿੰਨ ਚਾਰ ਚਾਰ ਸੌ ਕਿਲੋਮੀਟਰ ਦਾ ਰੂਟ ਦਿਓ। ਜੇਕਰ ਆਮ ਘਰਾਂ ਦੇ ਤੁਸੀਂ ਪੈਸੇ ਦੇ ਨਾਲ ਘਰ ਭਰਨੇ ਹੀ ਆ ਤਾਂ ਜਿਹੜੇ ਤਗੜੇ ਘਰਿਆਣੇ ਆ ਉਹਨਾਂ ਨੇ ਮਾੜੇ ਥਾਂ ਵੀ ਔਰ ਚੰਗੇ ਥਾਂ ਵੀ ਔਰ ਤਗੜੇ ਥਾਂ ਵੀ ਬੱਸਾਂ ਪਾਈਆਂ ਹੋਈਆਂ, ਜਿਹਦੇ ਕਰਕੇ ਉਹ ਝਾਲਾਂ ਝੱਲੀ ਆਉਂਦੇ ਆ। ਮਾੜੇ ਬੰਦੇ ਤੋਂ ਝਾਲ ਨਹੀਂ ਝੱਲੀ ਜਾਣੀ। ਔਰ ਮੈਂ ਇੱਥੇ ਫਿਰ ਕਹਿਣਾ, ਭਗਵੰਤ ਮਾਨ ਜੀ, ਮੈਂ ਤੁਹਾਡਾ ਕੋਈ ਵਿਰੋਧ ਨਹੀਂ ਕਰ ਰਿਹਾ। ਇਹ ਜਿਹੜੀਆਂ ਗੱਲਾਂ ਇਹ ਸੱਚ ਆ, ਸੱਚਾਈ ਆ। ਕਦੇ ਗਰਾਊਂਡ ਲੈਵਲ ਦੀ ਸਥਿਤੀ ਜਾ ਕੇ ਵੇਖੋ ਜੇ, ਤੁਸੀਂ ਤਾਂ ਹੋ ਸਕਦਾ ਸਿਫਾਰਸ਼ਾਂ ਨਾ ਲੈਂਦੇ ਹੋਵੋ, ਪਰ ਜਿਹੜੇ ਐਮਐਲਏ ਦੇ ਪੀਏ ਆ, ਜਿੱਥੇ ਉਹਨਾਂ ਦੀ ਸਿਫਾਰਸ਼ ਚੱਲਦੀ ਆ ਉੱਥੇ ਉਹ ਚਲਾਉਂਦੇ ਆ। ਥਾਣੇ ਕਚਹਿਰੀਆਂ ਦੇ ਵਿੱਚ ਵੀ ਚੱਲਦੀ ਆ, ਸਕੂਲਾਂ ਦੇ ਵਿੱਚ ਵੀ ਸਿਫਾਰਸ਼ ਚੱਲਦੀ ਆ। ਆ ਜਿਹੜੀ ਸਕੂਲਾਂ ਦੀ ਗੱਲ ਕਰ ਰਹੇ ਆ, ਹੋ ਸਕਦਾ ਮੁੱਦਾ ਇੱਥੇ ਹੀ ਨਿਬੜ ਜੇ ਤਾਂ ਵਧੀਆ ਗੱਲ ਆ, ਨਹੀਂ ਤਾਂ ਮੈਂ ਤੁਹਾਡੇ ਸਾਹਮਣੇ ਬਹੁਤ ਤਗੜੀ ਸਿਫਾਰਸ਼ ਪੇਸ਼ ਕਰੂੰਗਾ ਵੀ ਉਹ ਕਿਹਦੀ ਲੱਗੀ ਆ ਤੇ ਕਿਵੇਂ ਆਮ ਘਰਾਂ ਦੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ ਕੋਈ ਦੋ ਹਜ਼ਾਰ ਦੀ ਨੌਕਰੀ ਦੀ ਵੀ, ਉੱਥੇ ਵੀ ਸਿਫਾਰਸ਼ ਆ ਕੇ ਲੈ ਸਿਫਾਰਸ਼ ਵਾਲੇ ਆ ਕੇ ਲੈ ਜਾਂਦੇ ਆ। ਜਿਵੇਂ ਕਿ ਆਮ ਆਦਮੀ ਪਾਰਟੀ ਦੇ ਕੁਝ ਸੱਜਣ ਰਲੇ ਹੋਏ ਆ ਐਮਐਲਏ ਦੇ ਪੀਆਂ ਨਾਲ ਤੇ ਉੱਥੇ ਸਕੂਲਾਂ ਦੇ ਵਿੱਚ ਸਿਫਾਰਸ਼ਾਂ ਲਵਾ ਦਿੰਦੇ ਆ ਕਿ ਇਹਨਾਂ ਨੂੰ ਉੱਥੇ ਰੱਖਿਆ ਜਾਵੇ ਮਿਡ ਡੇ ਮੀਲ ਦੇ ਵਿੱਚ। ਪਰ ਰੌਲਾ ਕੀ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ, ਜਿਹੜੀ ਔਰਤ ਵਿਧਵਾ ਹੁੰਦੀ ਆ, ਜਿਹਦੇ ਸਿਰ ਤੇ ਉਹਦਾ ਸਾਈਂ ਨਹੀਂ ਹੁੰਦਾ, ਉਹਦੇ ਘਰ ਵਾਲਾ ਨਹੀਂ ਹੁੰਦਾ ਔਰ ਉਹਦੇ ਕੋਈ ਘਰੇ ਕਮਾਉਣ ਵਾਲਾ ਵੀ ਨਹੀਂ ਹੁੰਦਾ, ਸਿਰਫ ਔਰਤਾਂ ਹੀ ਆ, ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। ਉੱਥੇ ਸਿਫਾਰਸ਼ਾਂ ਲਵਾ ਕੇ ਜਿਹੜਾ ਵਿਚਾਰਿਆਂ ਨੂੰ ਜ਼ਰੂਰਤ ਆ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਮਿਲਦੀ ਕਿਹਨਾਂ ਨੂੰ? ਜਿੰਨਾ ਤੁਹਾਡੀ ਸਿਫਾਰਸ਼ ਹੋਵੇ। ਉੱਥੇ ਮੇਰੇ ਵਰਗਾ ਜਾ ਕੇ ਰੌਲਾ ਪਾ ਲੇ ਤਾਂ ਮਾਮਲਾ ਥੋੜਾ ਜਿਹਾ ਗਾਂਹ ਵੱਧ ਜਾਂਦਾ। ਹੁਣ ਜੇ ਤੁਸੀਂ ਸਿਫਾਰਸ਼ ਦੀ ਗੱਲ ਹੀ ਕਰਦੇ ਆ, ਮੇਰਾ ਜ਼ਮੀਨਾਂ ਦਾ ਰੌਲਾ ਕਿੱਥੇ ਦੀ ਕਿੱਥੇ ਗਿਆ। ਜ਼ਮੀਨ ਦੀ ਜਿਹੜੀ ਬੋਲੀ ਸੀ ਉਹ ਨਜਾਇਜ਼ ਤਰੀਕੇ ਨਾਲ ਹੋਈ ਤੇ ਉਸ ਤੋਂ ਬਾਅਦ ਪਰਚਾ ਕਿਹਦੇ ਤੇ ਪਿਆ? ਮੇਰੇ ਤੇ ਪਿਆ, ਜਮਾ ਝੂਠਾ ਪਿਆ। ਭਗਵੰਤ ਮਾਨ ਜੀ, ਹੋ ਸਕਦਾ ਤੁਸੀਂ ਚੰਗੇ ਕੰਮ ਕਰਨੇ ਚਾਹੁੰਦੇ ਹੋਵੋ, ਪਰ ਗਰਾਊਂਡ ਲੈਵਲ ਦੀ ਸਥਿਤੀ ਇਹ ਨਹੀਂ ਹੈ। ਗਰਾਊਂਡ ਲੈਵਲ ਦੀ ਸਥਿਤੀ ਬਹੁਤ ਮਾੜੀ ਆ। ਜਿਵੇਂ ਤੁਸੀਂ ਕਹਿਤਾ ਕਿ ਬੱਸਾਂ ਦੇ ਪਰਮਿਟ ਆਮ ਘਰਾਂ ਦੇ ਬੱਚਿਆਂ ਨੂੰ ਮਿਲਣਗੇ, ਇਹ ਗੱਲ ਦਰਅਸਲ ਝੂਠ ਆ। ਜਿਹੜਾ ਵੀ ਆਮ ਬੰਦਾ ਆਇਆ ਪੜ੍ਹ ਲਿਖ ਕੇ, ਉਹਨਾਂ ਨੂੰ ਮਿਲਦੀ ਤਾਂ ਗਿਆਰਾਂ ਹਜ਼ਾਰ ਦੀ ਨੌਕਰੀ ਨਹੀਂ, ਤੇ ਆ ਬਿਜ਼ਨਸਮੈਨ ਉਹਨਾਂ ਨੂੰ ਤੁਸੀਂ ਕਿੱਥੋਂ ਬਣਾ ਦੋਗੇ? ਟਰਾਂਸਪੋਰਟ ਦਾ ਤੁਸੀਂ ਮਾਲਕ ਉਹਨਾਂ ਨੂੰ ਕਿੱਥੋਂ ਬਣਾ ਦੋਗੇ? ਔਰ ਰਹੀ ਗੱਲ ਆਮ ਘਰਾਂ ਦੀ, ਆਮ ਘਰ ਉਹ ਹੁੰਦੇ ਆ ਜਿਹੜੇ ਗਰੀਬ ਹੋਣ, ਚਾਹੇ ਉਹ ਐਸਸੀ ਬੀਸੀ ਜਨਰਲ ਹੋਣ। ਆਮ ਘਰ ਉਹ ਨਹੀਂ ਹੁੰਦੇ ਜਿਨ੍ਹਾਂ ਕੋਲ ਤੀਹ ਤੀਹ ਚਾਲੀ ਚਾਲੀ ਕਿੱਲੇ ਪੈਲੀ ਹੋਵੇ, ਜਿਨ੍ਹਾਂ ਕੋਲ ਪੈਸਾ ਹੋਵੇ। ਕਹਿਣ ਨੂੰ ਤੁਸੀਂ ਆਪਦੇ ਆਪ ਨੂੰ ਵੀ ਆਮ ਘਰਾਂ ਦਾ ਕਹਿੰਦੇ ਸੀ, ਹਾਲਾਂਕਿ ਤੁਹਾਡੇ ਕੋਲ ਕਮੇਡੀਅਨ ਪੈਸਾ ਬਹੁਤ ਸੀ, ਤੁਸੀਂ ਐਮਪੀ ਸੀ ਔਰ ਤੁਹਾਡੇ ਕੋਲ ਜ਼ਮੀਨ ਵੀ ਸੀ ਕਿਤੇ ਨਾ ਕਿਤੇ, ਤੁਹਾਡੇ ਘਰ ਸਰਕਾਰੀ ਨੌਕਰੀ ਵੀ ਸੀ, ਤੁਸੀਂ ਆਪਦੇ ਆਪ ਨੂੰ ਆਮ ਘਰ ਦੱਸਦੇ ਸੀ। ਤਾਂ ਫਿਰ ਇਹ ਤੁਸੀਂ ਇਹ ਦੱਸੋ ਵੀ ਹੋ ਸਕਦਾ ਆਮ ਘਰ ਤੁਸੀਂ ਇਹ ਜਿਹੜੇ ਸਰਦੇ ਵਰਦੇ ਹੋਣ ਉਹਨਾਂ ਨੂੰ ਕਹਿੰਦੇ ਹੋ, ਪਰ ਮੈਂ ਇਸ ਟਾਈਮ ਜਮਾਂ ਲੋ ਕਲਾਸ ਦੀ ਗੱਲ ਕਰ ਰਿਹਾ। ਜੇਕਰ ਰੁਜ਼ਗਾਰ ਦੇਣਾ ਤਾਂ ਲੋ ਲੋ ਕਲਾਸ ਲੋਕਾਂ ਨੂੰ ਦਿਓ ਜਿਹੜੇ ਜਮਾਂ ਹੀ ਮਾਂਜੇ ਪਏ ਆ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ। ਤੁਸੀਂ ਉਹਨਾਂ ਨੂੰ ਵੀਹ ਹਜ਼ਾਰ ਦਾ ਲੋਨ ਬੈਂਕ ਚੋਂ ਨਹੀਂ ਦਿੰਦੇ।
ਵੀਹ ਹਜ਼ਾਰ ਰੁਪਏ ਦਾ ਸਰਕਾਰੀ ਲੋਨ ਨਹੀਂ ਮਿਲਦਾ ਤੇ ਬੱਸਾਂ ਦੇ ਪਰਮਿਟ ਕਿੱਥੋਂ ਮਿਲ ਜਾਣਗੇ? ਇਹ ਗੱਲਾਂ ਸੋਚਣ ਵਾਲੀਆਂ, ਸੋਚ ਕੇ ਵੇਖਿਆ ਜੇ। ਬਹੁਤ ਸਾਰੇ ਲੋਕ ਆ ਜਿਹੜੇ ਵਿਚਾਰੇ ਐਵੇਂ ਝਾਵੇਂ ਬੈਠੇ ਆ, ਉਹਨਾਂ ਨੂੰ ਇਹ ਚੀਜ਼ਾਂ ਤਾਂ ਮਿਲੀਆਂ ਹੀ ਨਹੀਂ ਕਦੇ, ਔਰ ਇਹਨਾਂ ਨੂੰ ਤੁਸੀਂ ਟਰਾਂਸਪੋਰਟ ਦੇ ਤੁਸੀਂ ਕਿੱਥੇ ਇਹਨਾਂ ਨੂੰ ਹੱਕ ਦਵਾ ਦੋਗੇ? ਨਾ ਉਹਨਾਂ ਨੂੰ ਕਦੇ ਲੋਨ ਮਿਲੇ ਆ, ਨਾ ਕਦੇ ਉਹਨਾਂ ਦੀ ਗੱਲ ਹੋਈ ਆ। ਲੋ ਕਲਾਸ ਲੋਕ ਲੋ ਕਲਾਸ ਹੀ ਰਹਿ ਗਏ, ਸਿਰਫ ਤੁਹਾਨੂੰ ਵੋਟਾਂ ਪਾਉਣ ਤੱਕ ਸੀਮਿਤ ਰਹਿ ਗਏ ਆ। ਜੇਕਰ ਤੁਸੀਂ ਵਾਕਈ ਉਹਨਾਂ ਨੂੰ ਬੱਸਾਂ ਦੇ ਪਰਮਿਟ ਦਵਾਓਗੇ ਤਾਂ ਮੈਂ ਅੱਜ ਪਿੰਡ ਦੇ ਸਾਰੇ ਤੇਰਾਂ ਹਜ਼ਾਰ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਹੋ ਸਕਦਾ ਭਾਈ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ, ਤਿੰਨ ਹਜ਼ਾਰ ਪਿੰਡਾਂ ਦੇ ਵਿੱਚੋਂ ਕਈਆਂ ਨੂੰ ਬੱਸਾਂ ਦੇ ਪਰਮਿਟ ਮਿਲਣ, ਉਹ ਜ਼ਰੂਰ ਦੱਸਿਆ ਜੇ ਉਹ ਲੋ ਕਲਾਸ ਵਾਲਿਆਂ ਨੂੰ ਮਿਲੇ ਆ ਜਾਂ ਮਿਡਲ ਕਲਾਸ ਵਾਲਿਆਂ ਨੂੰ ਮਿਲੇ ਆ ਜਾਂ ਉਹ ਚੰਗੇ ਵਿਅਕਤੀਆਂ ਨੂੰ ਮਿਲੇ ਆ। ਇਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ ਮਾਨ ਸਾਹਿਬ ਜੀ। ਔਰ ਕੀ ਕੀ ਤੁਹਾਨੂੰ ਦੱਸੀਏ, ਇੱਥੇ ਲੋ ਕਲਾਸ ਵਾਲਿਆਂ ਨੂੰ, ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ ਜੇਕਰ ਬੱਚਿਆਂ ਨੂੰ ਰੁਜ਼ਗਾਰ ਮਿਲਦਾ ਹੁੰਦਾ ਨਾ ਤੇ ਕਹਿਣ ਦੀਆਂ ਗੱਲਾਂ ਨਹੀਂ ਸੀਗੀਆਂ। ਔਰ ਆਮ ਘਰ ਦੇ ਬੱਚੇ ਤੁਹਾਡੇ ਝੰਡੇ ਚੱਕਣ ਜੋਗਰੇ ਰਹਿ ਜਾਂਦੇ ਆ, ਆਮ ਘਰਾਂ ਦੇ ਬੱਚੇ ਤੁਹਾਡੀਆਂ ਗੱਡੀਆਂ ਦਾ ਪਿੱਛਾ ਕਰਦੇ ਮਰ ਜਾਂਦੇ ਆ, ਆਮ ਘਰਾਂ ਦੇ ਬੱਚੇ ਤੁਹਾਡੇ ਬਾਰਾਂ ਚ ਆ ਕੇ ਧਰਨੇ ਲਾਉਂਦੇ ਹੀ ਮਰ ਜਾਂਦੇ ਆ, ਉਹਨਾਂ ਦੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ। ਜਾਂ ਤਾਂ ਤੁਸੀਂ ਜਿਨ੍ਹਾਂ ਨੂੰ ਪਰਮਿਟ ਦਿਓਗੇ ਇੱਕ ਇੱਕ ਦਾ ਦੱਸੋ ਜੇ ਕਿ ਭਾਈ ਇਹਦਾ ਕੰਮ ਆ ਸੀ, ਅੱਜ ਇਹਦਾ ਬਰਫ ਵਾਲਾ ਕੰਮ ਛੁਡਾ ਕੇ ਅੱਜ ਇਹਨੂੰ ਪਰਮਿਟ ਦਿੱਤਾ। ਮੈਂ ਫਿਰ ਤੋਂ ਕਹਿਣਾ, ਇਹ ਤੁਹਾਡੀ ਉੱਥੇ ਪਹੁੰਚ ਚੱਲੂਗੀ, ਪਹੁੰਚ ਤੁਹਾਡੇ ਟਰਾਂਸਪੋਰਟ ਮੰਤਰੀ ਕੋਲ ਚੱਲੇ, ਤੁਹਾਡੇ ਕੋਲ ਚੱਲੇ, ਤੁਹਾਡੀ ਸਿਫਾਰਸ਼ ਚੱਲੇ, ਹੋ ਸਕਦਾ ਤੁਹਾਡੀ ਨਾ ਚੱਲੇ, ਮੇਰੀ ਸੋਚਣੀ ਹੈ। ਇਹ ਚੰਗੇ ਵਿਅਕਤੀ ਨੂੰ ਹੀ ਰੋਜ਼ਗਾਰ ਮਿਲੂਗਾ, ਇਹ ਬੱਸ ਟਰਾਂਸਪੋਰਟ ਹੋਰ ਕਿਸੇ ਨੂੰ ਨਹੀਂ ਮਿਲਦੀ। ਤੇ ਜੇਕਰ ਤੁਸੀਂ ਕਿਸੇ ਨੂੰ ਦੇਣੀ ਆ, ਇਹ ਜਿਹੜਾ ਪਰਮਿਟ ਦੇਣਾ ਬੱਸਾਂ ਦਾ ਰੂਟ ਦੇਣਾ ਹੀ ਆ, ਤੇ ਉਹ ਤਗੜਾ ਰੂਟ ਦਿਓ ਜੇ। ਜਿਹੜੇ ਬੰਦੇ ਨੇ ਵੀ ਪਿੰਡਾਂ ਦਾ ਰੂਟ ਪਾ ਲਿਆ ਉਹ ਤਾਂ ਵੈਸੇ ਹੀ ਮਾਂਜਿਆ ਜਾਊਗਾ, ਇਹ ਗੱਲ ਯਾਦ ਰੱਖੋ ਜੇ। ਪੰਜਾਬ ਦੇ ਲੋਕੋ, ਗੱਲ ਮੈਂ ਰੁਜ਼ਗਾਰ ਦੀ ਕੀਤੀ ਆ। ਰੁਜ਼ਗਾਰ ਸੱਤਰ ਸਾਲਾਂ ਤੋਂ ਸਰਕਾਰਾਂ ਆਈਆਂ, ਜਿਹੜੀ ਵੀ ਮੌਜੂਦਾ ਸਰਕਾਰ ਹੁੰਦੀ ਆ, ਸਮੇਂ ਦੀ ਸਰਕਾਰ ਹੁੰਦੀ ਆ, ਉਹ ਇਹ ਕਹਿੰਦੀ ਹੁੰਦੀ ਆ ਕਿ ਅਸੀਂ ਰੁਜ਼ਗਾਰ ਬਹੁਤ ਦੇਤਾ। ਜਦੋਂ ਕੈਪਟਨ ਅਮਰਿੰਦਰ ਸਿੰਘ ਸੀ, ਤੁਸੀਂ ਉਹਨਾਂ ਬਾਰੇ ਸੁਣ ਲਓ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ, ਉਹਨਾਂ ਬਾਰੇ ਸੁਣ ਲਓ, ਉਹ ਇਹੀ ਕਹਿਣਗੇ ਕਿ ਅਸੀਂ ਰੁਜ਼ਗਾਰ ਬਹੁਤ ਜ਼ਿਆਦਾ ਦਿੱਤਾ, ਪਰ ਉਹਨਾਂ ਚੀਜ਼ਾਂ ਨੂੰ ਨਿੰਦਿਆ ਕਿਹਨੇ? ਸਰਦਾਰ ਭਗਵੰਤ ਮਾਨ ਜੀ ਨੇ। ਤੇ ਜੇਕਰ ਅੱਜ ਇਹ ਰੁਜ਼ਗਾਰ ਦੇ ਰਹੇ ਆ ਤੇ ਅੱਜ ਲੋਕਾਂ ਨੂੰ ਪਤਾ ਕਿੰਨੇ ਕੁ ਘਰਾਂ ਦੇ ਵਿੱਚ ਰੁਜ਼ਗਾਰ ਹੈਗਾ। ਮਿਲਦਾ ਤਾਂ ਸਹੀ ਕਿਸੇ ਨੂੰ ਇੱਥੇ ਆਟਾ ਰਾਸ਼ਨ ਦਾਲ ਨਹੀਂ, ਵੈਸੇ ਮਾੜਾ ਹੀ ਆ, ਪਰ ਮਿਲਦਾ ਤਾਂ ਸਹੀ ਕਿਸੇ ਨੂੰ ਆਟਾ ਰਾਸ਼ਨ ਦਾਲ ਨਹੀਂਗਾ। ਗਰੀਬ ਬੰਦੇ ਨੂੰ ਜਿਹਨੂੰ ਚਾਹੀਦਾ ਹੁੰਦਾ, ਗਰੀਬਾਂ ਦੇ ਕਾਟ ਕੱਟੇ ਜਾਂਦੇ ਆ ਤੇ ਗਰੀਬਾਂ ਨੂੰ ਹੋਰ ਸਹੂਲਤਾਂ ਤਾਂ ਮਿਲਣੀਆਂ ਹੀ ਕੀ ਆ। ਵਾਹਿ ਮਾਨ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਹੁਣ ਆਮ ਘਰਾਂ ਦੀ ਗੱਲ ਕੀਤੀ ਆ।